ਹਾਂ ਮਿੱਤਰੋ, ਕੀ ਹਾਲ ਚਾਲ ਨੇ? ਸਵਾਗਤ ਅੱਜ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਉਮੀਦ ਆ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ ਨਾ, ਚੜ੍ਹਦੀ ਕਲਾ 'ਚ ਹੋਵੋਗੇ। ਆਪਾਂ ਵੀ ਵਧੀਆ। ਮਿੱਤਰੋ, ਜੀਰੀ ਜੂਰੀ ਆਪਾਂ ਕੱਲ੍ਹ ਵੱਢ ਲਈ ਤੀ, ਅੱਜ ਬੀਜਣੇ ਨੇ ਆਲੂ। ਦਿਖਾਉਣਾ ਤੁਹਾਨੂੰ ਆਲੂ ਆਪਾਂ ਰੱਖ ਲਏ ਟਰਾਲੀ 'ਚ। ਉਹ ਦੇਖੋ, ਟਰਾਲੀ ਕਰ ਲਈ ਲੋਡ। ਹੁਣ ਦੇਖਦੇ ਆ ਮਿੱਤਰੋ, ਇਹਦੇ ਨਾਲ ਹੀ ਬੀਜਾਂਗੇ ਹਨਾ। ਮਸ਼ੀਨ ਪਾ ਕੇ ਲੈ ਕੇ ਆਉਣਾ ਭੋਗੀ ਵਾਲਾ, ਟਰਾਲੀ ਕੱਢਦੇ ਆ, ਡੈਡੀ ਦੂਜੇ ਟਰੈਕਟਰ ਮਗਰ ਪਾ ਲਿਆਊਗਾ। ਫਿਰ ਦਿਖਾਵਾਂ ਤੁਹਾਨੂੰ ਮਗਰ ਜਾ ਕੇ। ਇਹ ਮਿੱਤਰੋ 60 ਬੋਰੀਆਂ ਨੇ। ਪਹਿਲਾਂ ਮੈਂ ਵਲੌਗ ਸਟਾਰਟ ਕਰਨਾ ਭੁੱਲ ਗਿਆ, ਆਪਾਂ ਰੱਖ ਲਿਆ, ਦੇਖੋ ਕਰੋ ਚੈੱਕ। ਹੁਣ ਚੱਲਦੇ ਆ ਭੋਗੀ ਵਾਲਾ ਆਪਾਂ ਮਸ਼ੀਨ ਲੈਣ। ਦੇਖਦੇ ਆ ਜੇ ਤਾਂ ਇਹਦੇ ਨਾਲ ਬੀਜੇ ਗਏ ਠੀਕ ਆ, ਨਹੀਂ ਫਿਰ ਕੋਈ ਉਹੋ ਜਿਹਾ ਹੋਰ ਹੱਲ ਕਰਾਂਗੇ ਉਵੇਂ। ਕਰੋ ਚੈੱਕ, ਉਹ ਫਿਰਦਾ ਭਾਣਜਾ। ਤੇਲ ਇਹ 'ਚ ਹਲੇ ਤਾਂ ਹੈਗਾ ਮਿੱਤਰੋ ਤਿੰਨ ਟੱਕ, ਤੇਲ ਦੇਖਾਂਗੇ ਜੇ ਲੋੜ ਪਈ। ਚੱਲਦੇ ਆ, ਕਰਦੇ ਆ ਸਟਾਰਟ ਇਹਨੂੰ, ਕੱਢ ਲਈ ਟਰਾਲੀ। ਲਿਆ ਬਾਹਰ ਟਰੈਕਟਰ, ਮਸ਼ੀਨ ਪਾ ਕੇ ਲੈ ਕੇ ਆਉਣੀ ਆਪਾਂ ਭੋਗੀ ਵਾਲੋਂ, ਆਪਾਂ ਨੂੰ ਮਿਲੀ ਨਹੀਂ ਇੱਥੋਂ ਕਿਤੋਂ ਬੀਜਣੇ ਤੇ ਆਪਾਂ ਕੱਲ੍ਹ ਦੀ, ਕੱਲ੍ਹ ਵੀ ਆਪਾਂ ਨੂੰ ਮਸ਼ੀਨ ਮਿਲੀ ਤੇ ਅੱਜ ਮਿਲ ਤਾਂ ਗਈ। ਉਹ ਆਪ ਜੇ ਵਜਾਉਣੇ ਹੁਣ ਅਗਲਾ 450 ਦੇ ਬੀਜ ਉਹ ਮਿੱਤਰੋ ਮਹਿੰਗਾ ਪਊ ਕੰਮ, ਤਾਂ ਕਰਕੇ ਵੀ ਆਪ ਹੀ ਲਪੇਟ ਲੈਣਾ। ਹੁਣ ਪਹਿਲਾਂ ਇਹਦੇ ਨਾਲ ਦਾ ਹੁੰਦਾ ਸੀ ਆਪਣੇ ਕੋਲੇ ਪਹਿਲਾਂ 94 ਮਾਡਲ, ਜਿਹੜੀ ਮੈਂ ਤੁਹਾਨੂੰ ਉੱਤੇ ਗੱਲ ਦੱਸੀ ਸੀ ਟਰੈਕਟਰ ਦੀ ਵੀ ਇੰਨਾ ਸਾਂਭ ਕੇ ਰੱਖਿਆ ਸੀ ਲਾਣੇਦਾਰ ਦਾ, ਉਹ ਵਾਲਾ ਟਰੈਕਟਰ। ਚੱਲਦੇ ਆ, ਹੈਗਾ ਇੱਥੋਂ ਭੋਗੀ ਵਾਲਾ ਆਪਣੇ 3-4 ਕਿਲੋਮੀਟਰ। ਉਹ ਇੱਕ ਗੱਲ ਆ, ਅੱਜ ਨਾ ਪਹਿਲੀ ਵਾਰੀ ਇੰਨੀ ਸਮਾਰ ਕੇ ਧੁੰਦ ਪਈ ਆ ਨਾ। ਦੇਖੋ ਮਿੱਤਰੋ, ਆਲੇ ਦੁਆਲੇ ਆ ਲਵੇ ਲਵੇ ਦੀਂਹਦਾ, ਗਾਂਹ ਕੁਝ ਨਹੀਂ ਦੀਂਹਦਾ ਆ ਕੇ, ਜਿਵੇਂ ਅੱਗੇ ਸਿਆਲ ਜਿਹੇ ਵਾਲਾ ਮੌਸਮ ਹੁੰਦਾ ਨਾ, ਉਹ ਦਿਨ ਆਉਣ ਲੱਗ ਗਏ। ਕਰੋ ਚੈੱਕ, ਬਾਕੀ ਪਹੁੰਚ ਗਏ ਰਾਹ 'ਚ, ਇੱਥੋਂ 1.5 ਕਿਲੋਮੀਟਰ ਹੀ ਬਾਹਰ ਰਹਿ ਗਿਆ ਆਪਣੇ ਪਿੰਡ ਤੋਂ, 4, 4.5 ਕਿਲੋਮੀਟਰ ਹੀ ਆ ਭੋਗੀ ਵਾਲਾ। ਬਸ ਪਹੁੰਚਣ ਵਾਲੀ, ਉੱਥੇ ਪਹੁੰਚ ਕੇ ਮਸ਼ੀਨ ਪਾ ਕੇ, ਮਸ਼ੀਨ ਤਾਂ ਆਪਾਂ ਕਿਸੇ ਦੇ ਘਰੋਂ ਪਾਉਣੀ ਆ, ਉੱਥੇ ਕਾਹਤੇ ਵੀਡੀਓ ਬਣਾਉਣੀ ਆ ਕੋਈ ਅਗਲੇ ਦੇ ਘਰੇ ਮਿੱਤਰੋ ਹੁੰਦਾ ਨਾ। ਆਪਾਂ ਫੇਰ ਹੀ ਆਪਣੀ ਮਸ਼ੀਨ ਪਾ ਲਈ, ਬਾਹਰ ਆ ਗਏ, ਮਿਲਦੇ ਆ ਫੇਰ ਨਹੀਂ ਪਿੰਡ ਚੱਲ ਕੇ ਮਿਲਦੇ ਆ। ਮਿੱਤਰੋ, ਪਾ ਲਿਆ ਸੀ ਮਗਰ ਮਸ਼ੀਨ ਆਪਾਂ, ਹੁਣ ਚੱਲਦੇ ਆ ਮੋਟਰ ਤੇ, ਆਪਾਂ ਲੁਧਿਆਣੇ ਰੋਡ ਤੇ ਜਾਂਦੇ ਆ। ਦੇਖੋ, ਕਰੋ ਚੈੱਕ, ਪਾ ਲਈ ਮਸ਼ੀਨ ਮਗਰ। ਇਹ ਆਪਾਂ ਇੱਧਰੋਂ ਸਿੱਧਾ ਮਗਾ ਇੱਧਰ ਦੀ ਛੇਤੀ ਵਗ ਜਾਂਗੇ। ਆਪ ਤੁਹਾਨੂੰ ਇੱਕ ਦਿਨ ਦੱਸਿਆ ਹੋਇਆ ਕਿ ਮੈਂ ਪਹਿਲਾਂ ਵੀ ਆਪਣੀ ਲੁਧਿਆਣੇ ਰੋਡ ਤੇ ਲੱਗੀ ਆਪਣੇ ਖੇਤ ਨੇ। ਬਾਕੀ ਕਰੋ ਚੈੱਕ, ਜਾਂਦੇ ਆ, ਪਹੁੰਚ ਜਾਂਗੇ 10 ਕੁ ਮਿੰਟ ਤੱਕ ਮੋਟਰ ਤੇ। ਇਹ ਮਿੱਤਰੋ, ਇਹਦੇ ਨਾਲ ਆਲੂ ਸ਼ਾਇਦ ਹੀ ਬੀਜੇ ਜਾਣ, ਅਸੀਂ ਹੁਣੀ ਦੇਖ ਲਿਆ ਤੱਤ ਕੱਢ ਕੇ, ਇਹ ਜਾਣੀ ਕਿ ਟਾਇਰ ਤਾਂ ਇਹਦੇ ਬਾਹਰ ਜਾਂਦੇ ਨੇ ਹਲੇ ਵੀ ਮਸ਼ੀਨ ਤੋਂ ਕਿੰਨੇ। ਦੇਖਦੇ ਆ ਕਿਹੜਾ ਟਰੈਕਟਰ ਪਾਉਂਦੇ ਆ, ਕੀ ਬਣਦਾ। ਇੱਥੋਂ ਲੱਗ 20 ਮਿੰਟ ਲੱਗ ਜਾਣਗੇ ਆ ਜਾਣ ਦੇ ਮੋਟਰ ਨੂੰ। 20 ਮਿੰਟ ਤੱਕ ਚੱਲ ਕੇ ਉੱਥੇ ਮਿਲਦੇ ਆ, ਨਾਲੇ ਇੱਕ ਬਣਾਉਂਦੇ ਆ ਰੀਲ ਰੋਡ ਤੇ। ਠੀਕ ਆ ਮਿੱਤਰੋ।
ਮਿੱਤਰੋ, ਜਾਈ ਜਾਂਦੇ ਆ ਰਾਹ 'ਚ, ਟਰੈਕਟਰ ਪੂਰਾ ਜਾਂਦੇ ਆ, ਖਿੱਚੀ ਦੇਖੋ। ਰੋਡ ਬਾਹਲਾ ਵਧੀਆ ਹੈ। ਕਰੋ ਚੈੱਕ ਝੋਟੇ ਦੀ ਲੁੱਕ, ਜਾਂਦਾ ਗੋਲੀ ਬਣਿਆ। ਹਲੇ ਦੇਖ ਲਓ 25, 2300 ਤੇ ਆ, 35 ਤੇ ਜਾਂਦਾ। ਇੰਨੀ ਰੇਸ ਆ ਇਹਦੀ। ਹਲੇ ਗਾਹਾਂ ਦੇਖ ਲਓ ਤਿੰਨ, ਹਲੇ ਮੈਂ ਕਿਹਾ ਮਗਰ ਮਸ਼ੀਨ ਪਾਈ ਹੋਈ ਆ, ਉਹ ਨਾ ਹੋ ਜੇ। ਆ ਲਿਆਂਦੀ ਮਿੱਤਰੋ ਮਸ਼ੀਨਾਂ, ਖੜਾਤਾ ਟਰੈਕਟਰ। ਹੁਣ ਚੱਲਦੇ ਆਪਾਂ ਘਰ ਨੂੰ। ਇਹਦਾ ਦੇਖਦੇ ਆਂ ਬੀ ਬੂ ਨਾਲ ਟਰਾਲੀ ਲੈ ਕੇ ਆਉਣਾ, ਬੀ ਵਾਲੀ ਜਿਹੜੀ ਘਰੇ ਭਰ ਕੇ ਖੜੀ ਆ, ਫੋਰਡ ਮਗਰ ਪਾ ਕੇ ਆ ਖੜਾਤਾ ਉਰੇ। ਬਾਕੀ ਆ ਇਹਦੇ ਮੁੰਡੇ ਮਿਲਣਾ, ਕਰੋ ਚੈੱਕ। ਬਾਕੀ ਹੁਣ ਚੱਲਦੇ ਆਂ ਘਰ ਨੂੰ, ਘਰੇ ਚੱਲ ਕੇ ਉਹ ਫੋਰਡ ਟਰੈਕਟਰ ਲੈ ਕੇ ਆਉਣੇ ਆ, ਫੇਰ ਆ ਕੇ ਮਿਲਦੇ ਆ ਉਰੇ ਮੋਟਰ ਤੇ। ਕਰੋ ਚੈੱਕ ਲੁੱਕ ਫੋਰਡ, ਫੋਰਡ 3700 ਦੇਖੋ, ਇਹ ਵੀ ਆਪਣਾ ਹੀ ਆ। ਬਾਕੀ ਲੱਗੇ ਹੋਇਆ ਟਰਾਲੀ ਆਪਣੇ ਮੋਟਰ ਤੇ ਲਈ ਜਾਂਦੇ ਆ। ਉਹ ਟਰੈਕਟਰ ਮਸ਼ੀਨ ਪਾ ਕੇ ਖੜਾ ਜਾਂਦਾ ਮਿੱਤਰੋ ਮੋਟਰ ਤੇ। ਇਹ ਕਹਿੰਦਾ ਮੈਂ ਚਲਾ ਕੇ ਦੇਖਣਾ ਵੀ ਪੁਰਾਣਾ ਫੋਰਡ, ਕਹਿੰਦਾ ਇਹ ਨਵੇਂ ਤਾਂ ਬਥੇਰੇ ਚਲਾ ਲਏ ਨੇ, ਮਗਰ ਤੂੰ ਚੱਲ ਪੁਰਾਣਾ ਚਲਾ ਕੇ ਦੇਖ। ਬਾਕੀ ਲੱਗ ਗਿਆ ਚਲਾਉਣ ਲੋਟ। ਮਿੱਤਰੋ, ਕਰੋ ਚੈੱਕ ਫੋਰਡ ਦਾ ਕਾਰਾ, ਆ ਇਹਦੀ ਦੁਨੀਆ ਫੈਨ ਆ ਹਨਾ। ਦੇਖੋ ਕਰਦਾ ਟਿਕ ਟਿਕ ਟਿਕ। ਲੱਗਦੇ ਆ ਮਿੱਤਰੋ ਬੀਜਣ, ਦੇਖਦੇ ਆ। ਰਲਾ ਲਿਆ ਮਿੱਤਰੋ ਸਮਾਨ ਆ, ਅੱਧਾ ਅੱਧਾ ਰਲਾਇਆ ਹਲੇ ਆਪਾਂ। ਆਹ ਆਈਟਮਾਂ ਵਿੱਚ ਦੇਖ ਲਓ, ਇੱਕ ਉਹ ਪਰਲੇ ਪਾਸੇ ਉਹ ਥੈਲਾ ਪਿਆ, ਇਹਨਾਂ ਦਾ ਮੈਨੂੰ ਨਾਂ ਦਾ ਪਤਾ ਨਹੀਂ ਕੀ ਕੁਛ ਆ ਹੁਣ। ਬਾਕੀ ਆਹ ਪਿਆ ਆਪਣਾ ਬੀ। ਹੁਣ ਇਹਨੂੰ ਰਲਾ ਕੇ ਨਾ ਪਹਿਲਾਂ ਮਾਰਦੇ ਆ ਸਿੱਟਾ, ਫੇਰ ਉਹ ਕਰਦੇ ਆ, ਬੀਜਣ ਲੱਗਦੇ ਆ। ਇਹ ਅਸੀਂ ਕਿਹਾ ਵੀ ਚੱਲ ਇਹ ਰੇਹੜੀ 'ਚ ਰਲਾ ਲੈਨੇ ਆਂ, ਟਰੈਕਟਰ ਮੂਹਰੇ ਪਾ ਕੇ ਐਂ ਸਿੱਟਾ ਦੇ ਦਾਂਗੇ। ਨਹੀਂ ਮਿੱਤਰੋ, ਐਂ ਵੀ ਝੋਲੀਆਂ ਭਰ ਕੇ ਕਰਨਾ ਪੈਂਦਾ। ਹੁਣ ਐ ਝੋਲੀਆਂ ਭਰਨ ਦੀ ਲੋੜ ਨਹੀਂ, ਵੀ ਐਂ ਦੋ ਜਾਣੇ ਰੇਹੜੀ ਦੇ ਆਲੇ ਦੁਆਲੇ ਬਹਿ ਜਾਂਗੇ, ਉਹਦੇ ਨਾਲ ਹੋ ਜਾਊਗਾ। ਹਾਂ, ਹਾਂ। ਰੇਹ ਡਾਇਆ ਤਾਂ ਮਸ਼ੀਨ 'ਚ ਪਾਵਾਂਗੇ ਅਸੀਂ। ਕਿਹਾ ਵੀ ਚੱਲ ਆਹ ਜਿਹੜਾ ਦੂਜਾ ਪਟਾਸ ਹੋਰ ਤੇ ਇਹਨਾਂ ਨੂੰ ਅਸੀਂ ਰੇਹੜੀ 'ਚ ਪਾ ਲਿਆ, ਰੇਹੜੀ 'ਚ ਪਾ ਦੇ। ਐ ਰੇਹੜੀ 'ਚ ਪਾ ਲਿਆ, ਸਿੱਧਾ ਰੱਖੀਂ ਵੱਟ ਕੋਲ ਨੂੰ। ਖੜ ਜਾਓ ਇੱਕ ਮਿੰਟ, ਟਰੈਕਟਰ ਸਿੱਧਾ ਕਰ ਲਈਏ, ਫੇਰ ਉਹ ਕਰਦੇ ਆ, ਕਰਦੇ ਬੰਦ।
ਮਿੱਤਰੋ ਲੱਗਿਆ ਤੁਹਾਨੂੰ ਦੱਸਿਆ ਉਹ ਆਏ ਦੇਖਿਆ ਐ ਨਜ਼ਾਰਾ ਜਿਵੇਂ ਅਸੀਂ ਦੋ ਜਾਣੇ ਬੈਠੇ ਆ ਰੇਹੜੀ ਤੇ, ਜੇ ਕਿਸੇ ਨੂੰ ਭਰਾ ਨੇ ਪਾਉਣਾ ਹੋਵੇ, ਨਹੀਂ ਤਾਂ ਉਹ ਟਰੈਕਟਰ ਵਾਲਾ ਵੀ ਆਉਂਦਾ ਹੁੰਦਾ ਗੋਲ ਜਿਹਾ ਘੁੰਮ ਕੇ ਪਾਉਣ ਦਾ। ਆਪਾਂ ਚੱਲ ਪਹਿਲੀ ਵਾਰੀ ਬੀਜਣੇ ਨੇ ਨਾ ਆਲੂ, ਤਾਂ ਕਰਕੇ ਇੰਨੇ ਆਪਣੇ ਕੋਲੇ ਵੀਰੇ ਸਾਧਨ ਹੈ ਨਹੀਂ ਹਲੇ। ਉਹ ਅਸੀਂ ਜਿਵੇਂ ਰੂਟਾਵੀਟਰ ਆਪਣੇ ਕੋਲੇ 7 ਫੁੱਟ ਆ, ਉਹਦੇ 4 ਗੇੜੇ ਨੇ। ਇੱਕ ਵੇਰੀ 'ਚ ਜਿਵੇਂ ਅਸੀਂ ਜਾਂਦੇ ਆ 4 ਰੂਟਾਵੀਟਰ ਦੇ 4 ਚਾਰ ਲੈ ਜਾਂਦੇ ਨੇ, 7 7 14, 14 14 28 ਫੁੱਟ ਜਗ੍ਹਾ ਵਾਂਗੂ ਵਗ ਜਾਂਦੀ ਆ ਮਿੱਤਰੋ ਇੱਕ ਗੇੜੇ 'ਚ। ਐਂ ਚੱਲ ਵਧੀਆ, ਨਾਲੇ ਤਾਂ ਸੌਖਾ, ਨਾਲੇ ਸੰਘਾ ਗੇਰੀ ਆ ਨਾ। ਬਾਕੀ ਉਹ ਦਿਖਾ ਦੇ ਉਧਰ ਆਪਣਾ ਟਰੈਕਟਰ ਤੇ
ਉਧਰ ਆਪਣਾ ਟਰੈਕਟਰ ਖੜਾ, ਉਧਰੋਂ ਆਪਾਂ ਸਮਾਨ ਰਲਾਇਆ ਹੋਇਆ ਰਿਓ ਰੂ। ਹੋਰ ਟਰੈਕਟਰ ਆਪਣੇ ਕੋਲ ਅੱਜ ਪੂਰਾ ਵਧੀਆ ਚੱਲਦਾ।
ਲੱਗੇ ਹੋਏ ਆ। ਰੇਹੜੀ ਆਪਣੀ ਇੰਨੀ ਕੁ ਖਾਲੀ ਰਹਿ ਗਈ, ਦੇਖ ਲਓ ਕਰਤੀ ਉਹ ਖਾਲੀ। ਇਹ ਆਪਾਂ ਜਾਣੀ ਕਿ ਪੂਰੀ ਆਪਣੀ ਇੱਧਰ ਨੂੰ 50 ਕਰਮਾਂ ਨੇ, ਇਹ ਆਪਾਂ 25 ਕਰ ਕਰਦੇ ਆ ਮਿੱਤਰੋ। ਅੱਧ ਦੀ ਜਾਣੀ ਕਿ ਅੱਧਾ ਸਮਾਨ ਪਾ ਕੇ ਲੈ ਕੇ ਆਏ ਸੀ ਪੂਰਾ, ਜਾਣੀ ਕਿ ਐਨ ਰੇ ਪੂਰਾ ਵਰਤਦਾ ਪਿਆ ਸਹੀ, ਜਾਣੀ ਕਿ ਜਿੰਨਾ ਵੀ ਆਪਾਂ ਮਿਹਨਤ ਲਾ ਕੇ ਤੁਰੇ ਸੀ ਨਾ, ਐ ਪੂਰਾ ਵਧੀਆ ਰਿਹਾ। ਬਾਕੀ ਕੱਪੜੇ ਕੁੱਪੜੇ ਤਾਂ ਹੋ ਗਏ ਕਾਲੇ। ਬਾਕੀ ਇਹੀ ਆ ਮਿੱਤਰੋ ਅੱਜ।
ਆਰਾਮ ਨਾਲ ਜਾਂਦੇ ਆ, ਆਰਾਮ ਨਾਲ।
ਹਾਂ, ਆਰਾਮ ਨਾਲ, ਕੋਈ ਐ ਸਾਨੂੰ ਦੋਵਾਂ ਨੂੰ ਕਾਹਲੀ ਨਹੀਂ ਨਾ, ਥੱਕਿਆ ਦੇਖ ਲਓ। ਚਲੋ ਤੇ ਰੇਹੜੀ ਹੋਰ, ਇੱਕ ਰੇਹੜੀ ਆ ਹੋਰ ਲੱਗੂ ਮਿੱਤਰੋ, ਫੇਰ ਆਪਾਂ ਜਾਣੀ ਕਿ 50 ਕਰਮਾਂ ਪੂਰੀਆਂ ਹੋ ਜਾਣਗੀਆਂ। ਇੱਕ ਪਹਿਲਾਂ ਤਾਂ ਪਾਏ ਦੀ ਵੀ ਆਪਣੇ ਟਰੈਕਟਰ ਨਹੀਂ ਬੀਜਣਾ ਮਿੱਤਰੋ, ਉਹ ਮਸ਼ੀਨ ਦੇ 14 ਦੇ ਟਾਇਰ ਆਉਣਗੇ, ਆਪਣੇ ਹੈਗੇ ਨੇ 17 ਦੇ ਟਾਇਰ ਪਾਏ ਟਰੈਕਟਰ ਦੇ, ਤਾਂ ਕਰਕੇ ਹੁਣ ਫਿਰ ਉਹ 55 ਟਰੈਕਟਰ ਉਹ ਲੈ ਕੇ ਆਉਂਦਾ, ਉਹਦੇ ਨਾਲ ਬੀਜਾਂਗੇ। ਆਉਂਦਾ ਉਹ 12 ਕੁ ਵਜੇ ਤੱਕ ਆਉਂਦਾ ਬਾਈ, ਫਿਰ ਉਹਦੇ ਨਾਲ ਵੀ ਬਣਾਉਂਦੇ ਆ। ਬਾਕੀ ਆ ਰੇਹੜੀ ਕੱਢ ਕੇ ਖਾਲੀ, ਉੱਥੇ ਦੂਜਾ ਸਮਾਨ ਪੈਕ ਕਰਦੇ ਆ, ਫੇਰ ਮਿਲਦੇ ਆ। ਚੱਲ ਠੀਕ ਆ, ਕਰਦੇ ਬੰਦ ਕਰਦੇ ਆ ਸਟਾਰਟ। ਇੱਕ ਰੇਹੜੀ ਆਪਾਂ ਨੇ ਖੰਡਿਆ ਦੀ, ਇੱਕ ਤੇ ਚਾਹ ਪਾਉਣੇ ਆ ਪਾਰਸ ਵੀਟਾ।
ਦੇਖ ਲਓ ਟਾਈਮ
ਹਾਂ, ਬਾਕੀ ਇੱਕ ਇਹ ਚ ਪਾਏ ਆਪਾਂ ਨੇ ਆਹ ਬਲਰਾਜ ਗੋਲਡ ਨੈਚੁਰਲ ਜਰਨਲ।
ਆਹ ਥੈਲਾ ਪਾਇਆ।
ਇੰਨੀ ਮਿੱਤਰੋ ਅੰਗਰੇਜ਼ੀ ਆਉਂਦੀ ਨਹੀਂ ਆਪਾਂ ਨੂੰ, ਇਹਦਾ ਭਾਈ ਨੇ ਦੇ ਕੇ ਆਪਾਂ ਚੱਕ ਲਿਆਂਦੇ।
ਆ ਮੂੰਗੀ ਜੀ ਪਾਈ ਆ, ਆ ਮੂੰਗੀ ਜੀ ਪਾਈ ਆ ਵੀਰੇ ਅਸੀਂ ਖਾਣ ਨੂੰ ਇਹ ਆਪਾਂ ਨੂੰ ਮੂੰਗੀ ਜੀ।
ਆਪਣੇ ਬੜੇ ਭਾਈ ਦੀ ਗੱਲ ਕਰਦਾ ਮਿੱਤਰੋ।
ਮੂੰਗੀ ਪਾਈ ਹੈ।
ਇਹ ਪਟਾਸ ਪਟੂਸ ਮਿੱਤਰੋ ਸਾਰਾ ਕੁਝ ਆਪਣੇ।
ਇਹ ਪਟਾਸ
ਹਾਂ, ਆਹ ਪਟਾਸ ਆਪਣੀ। ਹਾਂ, ਆਹ ਤੁਹਾਨੂੰ ਦੱਸ, ਇੱਕ ਆਹ ਪਾਈ ਆ ਮਿੱਤਰੋ,
ਆਹ ਦਿਖਾਤਾ ਮੂੰਗੀ ਦੀ।
ਇਹ ਕਿਵੇਂ ਆ ਕਿਸਾਨ ਰੂਟਰ।
ਕਿਸਾਨ
ਇਹ ਮਿੱਤਰੋ ਸਲਫਰ ਆਪਣੇ ਨਾਲ ਇਹ ਪਾਤੀ। ਬਾਕੀ ਉਹ ਡਾਇਆ ਉਹ ਆਪਾਂ ਮਸ਼ੀਨ ਚ ਪਾਵਾਂਗੇ।
ਡਾਇਆ ਪਿਆ ਉਹਦੇ। ਆਲੂ ਪਏ ਨੇ ਆਪਣੇ।
ਹਾਂ, ਉਹ ਮਿੱਤਰੋ ਡਾਇਆ ਇਹਦੇ ਚ ਨਹੀਂ ਆ ਪੈਂਦਾ ਹੁੰਦਾ, ਉਹ ਆਪਾਂ ਮਸ਼ੀਨ ਚ ਪਾਵਾਂਗੇ। ਇਸ ਕਾ ਚੱਲ ਇਹਨੂੰ ਹਲੇ
ਉਹ ਮਸ਼ੀਨ 'ਚ ਲੱਗਾ ਹੋਇਆ, ਉਹ ਮਸ਼ੀਨ ਖੜੀ ਆ।
ਉਹਦੇ ਮਗਰੋਂ ਕੱਢਦੇ ਆ, ਉਹਦੇ ਮਗਰ ਚੱਲੀ ਨਹੀਂ ਹੈਗੀ।
ਟਰੈਲੀ ਦਾ ਪ੍ਰੋਜੈਕਟ ਅਸੀਂ ਪਹਿਲੀ ਵਾਰ ਕਰਿਆ, ਬਹੁਤ ਵਧੀਆ ਲੱਗਿਆ ਸਾਨੂੰ।
ਚਲੋ ਹਾਂ, ਇਹ ਮਿੱਤਰੋ ਜੇ ਆਮ ਜਿਵੇਂ ਮਿਡਲ ਕਲਾਸ ਸਾਡੇ ਵਰਗਾ 10-12 ਕਿੱਲੇ ਵਾਲਾ ਬੰਦਾ ਨਾ, ਉਹ ਇਹ ਕੰਮ ਕਰ ਲਵੇ, ਜਿਹਦੇ ਕੋਲੇ ਇੰਨਾ ਅਗਲਾ ਖਰਚਾ ਨਹੀਂ ਕਰ ਸਕਦਾ ਜਿਵੇਂ ਬੜੇ ਉਹਦੇ ਤੇ।
ਹਾਂਜੀ, ਕਰ ਲਵੇ।
ਹੁਣ ਮੈਂ ਪਹਿਲੀ ਵਾਰੀ ਬੀਜ, ਹਾਂ, ਉਹ ਔਖਾ ਹੋ ਜਾਂਦਾ, ਨਾਲੇ ਤਾਂ ਬੰਦੇ ਨੂੰ ਭੱਜਣਾ ਨੱਠਣਾ ਪੈਂਦਾ।
ਇੰਨੇ ਦਿਹਾੜੀਆਂ ਲਿਆਓ ਜੀ, ਇੰਨੇ ਲਿਆਓ, ਆ ਚੱਲੇ ਜਾਂਦੇ।
ਐ ਆ ਵੀ ਬੰਦ ਮਿਹਨਤ ਆਉਂਦੀ ਆ ਜ਼ਰੂਰ, ਮਿਹਨਤ ਤਾਂ ਮਿੱਤਰੋ ਹਰੇਕ ਕੰਮ ਦੀ ਕਰਨੀ ਪੈਂਦੀ ਆ।
ਹਾਂ,
ਜੇ ਕਹੀਏ ਵੀ ਆਪ ਘਰੇ ਬੈਠੇ ਐ ਹੋ ਜਾਂਗੇ, ਐ ਤਾਂ ਨਹੀਂ ਹੁੰਦਾ, ਕੰਮ ਤਾਂ ਦੇਖੋ ਕਰਨਾ ਹੀ ਪੈਂਦਾ।
ਚਲ ਬਾਕੀ ਅੱਗੇ ਦੱਸ ਦਿੰਦੇ ਆ।
ਬਾਕੀ ਤੁਹਾਨੂੰ ਦੱਸਦੇ ਆ ਫੇਰ, ਕੰਮ ਕਰਕੇ ਹੀ ਆ ਸਾਰਾ ਕੁਝ। ਬਾਕੀ ਮਿੱਤਰੋ, ਪਹਿਲੀ ਵਾਰੀ ਬੀਜਦੇ ਆ, ਤੁਹਾਨੂੰ ਆਪਾਂ ਸਾਰਾ ਕੁਝ ਦੱਸਾਂਗੇ, ਆਪਾਂ ਨੂੰ ਕੀ ਪ੍ਰੋਫਿਟ ਹੋਇਆ ਆਪਣਾ, ਇਹਨਾਂ ਦੇ ਕਿੰਨਾ ਖਰਚਾ ਹੋਇਆ। ਜਿਹੜੇ ਗਾਹਾਂ ਭਰਾਵਾਂ ਨੇ ਆਪਾਂ ਨੂੰ ਦੇਖ ਕੇ ਪਹਿਲੀ ਵਾਰੀ ਬੀਜਣੇ ਨੇ ਨਾ, ਵੀ ਅਗਲੇ ਨੂੰ ਪਹਿਲਾਂ ਨੌਲੇਜ ਹੋਵੇ ਵੀ ਆਹ। ਮਿੱਤਰੋ, ਤੁਹਾਨੂੰ ਆਪਾਂ ਉਹ ਦੱਸ ਦਿੰਦੇ ਆਪਾਂ ਬੀ ਪਹਿਲਾਂ ਪਹਿਲਾਂ ਲੈ ਕੇ ਰੱਖਿਆ ਸੀ ਆਲੂਆਂ ਦਾ। ਇਹ ਪਿਆ ਲਿਆ ਦੀ ਮੈਂ 400 ਰੁਪਈਆ ਗੱਟੇ ਦੇ ਹਿਸਾਬ ਨਾਲ, 120 ਰੁਪਈਏ ਦਿੱਤੇ ਨੇ ਮੈਂ ਸਟੋਰ 'ਚ ਉੱਥੇ। ਇਹ ਜਾਣੀ ਕਿ ਮੈਨੂੰ ਇਹ ਖਰਚਾ ਲਿਆ ਆਪਣਾ ਪੈ ਗਿਆ। ਫਿਰ ਆਪਣਾ ਲੱਗ ਗਿਆ ਇਹਦੇ ਤੇ 2 ਕਿੱਲਿਆਂ ਦੇ 8000 ਦਾ ਡੀਜ਼ਲ ਵਾਂਗੂ ਲੱਗ ਗਿਆ। ਬਾਕੀ ਤੁਹਾਨੂੰ ਆਹ ਸਮਾਨ ਦਾ ਦੱਸਾਂਗੇ ਵੀ ਆਪਣਾ ਕਿੰਨਾ ਹਿਸਾਬ ਕਿਤਾਬ ਆਉਂਦਾ। ਚਲੋ ਠੀਕ ਹੈ ਮਿੱਤਰੋ, ਰਲਾ ਲਈਏ, ਮਿਲਦੇ ਆ ਫੇਰ। ਮਿੱਤਰੋ, ਆ ਗਈ ਰੋਟੀ ਖੇਤ, ਰੇਹ ਪਾਤਾ ਤੀ ਆਪਾਂ ਨੇ, ਖੰਡਿਆਤਾ ਨਾ ਸਮਾਰ ਕੇ ਸਾਰਾ। ਉਦੋਂ ਮਗਰੋਂ ਹੱਥ ਪੈਰ ਧੋ ਲਏ ਸਾਰਿਆਂ ਨੇ। ਬਾਕੀ ਚੈੱਕ ਕਰੋ, ਖਾਣ ਲੱਗਿਆ ਰੋਟੀ ਸਾਰੇ ਜਾਣੇ ਬਹਿ ਕੇ। ਅੱਜ ਪੀਤਾ ਵੀ ਪਹਿਲੀ ਵਾਰੀ ਖਾਣਾ ਮੋਟਰ ਤੇ ਰੋਟੀ ਹੈ ਨਾ। ਇਹ ਮਤਲਬ ਜਿਸ ਦਿਨ ਦਾ 9-10 ਸਾਲ ਦਾ ਹੋ ਗਿਆ, ਜਿਵੇਂ ਅੱਜ ਪਹਿਲੀ ਵਾਰੀ ਖੱਤੇ 'ਚ ਕੰਮ ਕਰਦੇ ਸਾਡੇ ਨਾਲ ਰੋਟੀ ਖਾਣ ਲੱਗਿਆ। ਬਾਕੀ ਲਾਣੇਦਾਰ ਹੈਗਾ ਬਾਹਰ, ਖਾ ਲਈਏ ਰੋਟੀ। ਰੋਟੀ ਖਾ ਕੇ ਫਿਰ ਉਹ ਆਉਂਦਾ ਬਾਈ ਮਸ਼ੀਨ ਵਾਲਾ, ਫੇਰ ਹਨਾ ਲੱਗਦੇ ਆ ਬੀਜਣ। ਮੈਂ ਆਪਣੇ ਵਾਲੇ ਟਰੈਕਟਰ ਮਗਰੋਂ ਕੱਢਤੀ ਦੀ ਮਸ਼ੀਨ, ਦਿਖਾਵਾਂ ਤੁਹਾਨੂੰ। ਉਹ ਸਾਹਮਣੇ ਖੜੇ ਨੇ, ਉਹ ਨਾ ਦੇਖਣਾ ਨਹੀਂ, ਬਾਹਰ ਜਾ ਕੇ ਦਿਖਾਉਣਾ ਅੰਦਰ ਤੁਹਾਨੂੰ ਫੇਰ। ਚਲੋ ਖਾ ਲਈਏ ਰੋਟੀਆਂ, ਫੇਰ ਜਾ ਕਰਦੇ ਆ ਕੰਮ ਸਟਾਰਟ। ਕੀ ਕਰਨਾ? ਨੱਚੀ ਵੀ ਰੋਟੀ ਪਾਣੀ ਸਾਰਿਆਂ ਨੇ ਹਨਾ, ਡੈਡੀ ਨੇ ਵੀ ਖਾ ਲਿਆ, ਅਸੀਂ ਵੀ ਖਾ ਲਿਆ। ਆਹ ਦੇਖੋ, ਤੁਹਾਨੂੰ ਕਿਹਾ ਸੀ, ਆਹ ਦੇਖੋ ਮਸ਼ੀਨ ਕੱਢਤੀ ਆਪਾਂ ਨੇ। ਆਹ ਦੇਖੋ, ਇਹਦੇ ਮਗਰ ਫੋੜ ਮਗਰ ਟਰਾਲੀ ਪਾ ਲਈ ਔਰ ਆਠਾ ਉਹ ਖੜਾਤਾ, ਆ ਖੜਾ। ਹਲੇ ਉਹ ਮਸ਼ੀਨ ਨਾਲ ਆਇਆ ਨਹੀਂ, ਆ ਜਾਣ ਦੋ। ਆ ਉਹਦੀ ਮਸ਼ੀਨ ਆਇਆ, ਕਰ ਲਈਏ ਗੱਲ ਉਹਦੇ ਨਾਲ। ਲਾਗੇ ਬਾਬੇ ਦੀ ਕਿਰਪਾ ਨਾਲ ਆਲੂ ਬੀਜਣ ਇੱਕ ਗੇੜਾ ਦੇਤਾ। ਬਾਕੀ ਵੱਟ ਦੇਖੋ ਕਿਵੇਂ ਬਣਦੀ ਆ, ਉਹ ਤਾਂ ਥੱਲੇ ਪੀਲਕਾ ਕੱਢਿਆ ਪਿਆ, ਬਣਦੀ ਆ ਲੋਟ। ਚੱਲਦੀ ਆ, ਚੈੱਕ ਕਰੋ ਮਿੱਤਰੋ, ਚੈੱਕ। ਹਾਂ, ਉਹ ਗਿੱਲ ਨਿਕਲ ਆਈ ਓਏ। ਬਣ ਗਈ ਮਿੱਤਰੋ ਵਧੀਆ। ਤੇ ਬਾਕੀ ਇਹ ਤਾਂ ਕੰਨੀ ਵਾਲਾ ਗੇੜਾ, ਗਾਂ ਵਾਲੇ ਗੇੜੇ 'ਚ ਦਿਖਾਉਂਦੇ ਆ। 55 ਮਗਰ ਪਾਈ ਹੋਈ ਆ। ਬਾਕੀ ਮਿੱਤਰੋ ਲੱਗੇ ਹੋਏ ਆ, ਕਰੋ ਚੈੱਕ ਵੱਟ, ਦੋ ਗੇੜੇ ਦੇ ਤੇ। ਭਾਣਜਾ ਖੜਾ ਮਸ਼ੀਨ ਦੇ ਉੱਤੇ। ਅਸੀਂ ਆਹ ਦੇਖੋ, ਮੈਂ ਬੋਰੀਆਂ ਚੁਕਾਉਣ ਲੱਗੇ ਹੋਏ ਆ। ਬਾਕੀ ਹਲੇ ਤੱਕ ਤਾਂ ਮਸ਼ੀਨ ਵਧੀਆ ਲੱਗੀ ਆ। ਗਾਹਾਂ ਵਾਲੀਆਂ ਵੱਟਾਂ ਦੇਖਦੇ ਆ ਜਿਹੜੀਆਂ ਹਲੇ ਮੈਂ ਕੰਨੀ ਤੇ ਲਾਈਆਂ ਨੇ। ਹਲੇ ਤਾਂ ਕੰਨੀ ਤੇ ਥੋੜੇ ਅੰਦਰ ਨੂੰ ਮੁੜਿਆ ਸੀ ਮਸ਼ੀਨ ਵੀ, ਫੇਰ ਲੋਟ ਲੱਗਦੀ ਆ। ਨਹੀਂ ਫਿਰ ਮੂਹਰੇ ਰੂਟਾਵੀਟਰ ਨਾ ਫੇਰਨਾ ਪੈ ਜੇ, ਭਾਈ ਨੂੰ ਪੁੱਛਦਾ।
ਟਰੈਕਟਰ ਤਾਂ ਮਿੱਤਰੋ ਬੰਦ ਹੋਣ ਨੂੰ ਤਕਾਉਂਦਾ ਆਉਂਦਾ। ਮੈਨੂੰ ਲੱਗਦਾ ਲੱਗਦੀ ਆ ਮਸ਼ੀਨ ਲੋਟ, ਦੇਖਣ ਦੋ ਜਾ ਕੇ ਮਗਰ। ਉਹ ਤਾਂ ਯਾਰ ਵੱਟਾਂ ਪਈਆਂ ਨੇ ਭਰਾਵੋ ਲੋਟ ਹਨਾ, ਜਿਹੜੀ ਆਹ ਵੱਟ ਪੈਂਦੀ ਆ, ਇਹ ਮੈਨੂੰ ਐਂ ਲੱਗਦਾ ਵੀ ਉਹ ਸੁੱਕੀ ਕਰਕੇ ਇੰਨੇ ਡੂੰਘੇ ਨਹੀਂ ਹਲ ਗਿਆ, ਆਪਦੇ ਕੰਨੀ ਉਹਦਾ ਪੂਰਾ ਜ਼ੋਰ ਲਾਇਆ। ਆਹ ਦੇਖ ਜਿਵੇਂ ਉਹ ਗਾਹਾਂ ਉਹ ਵੱਟ ਵਧੀਆ ਪੈਂਦੀ ਆ ਵਿੱਚ, ਇਹ ਵਿੱਚ ਵਿੱਚ ਸਾਲੀ ਕੋਈ ਜਿਵੇਂ ਆਹ ਉੱਥੋਂ ਉਰੇ ਤੱਕ ਮਾੜੀ ਓ ਪੈਂਦੀ ਆਈ ਆ। ਉਹ ਆਲੂ ਖੈਰ ਆਲੂਆਂ ਤੇ ਮਿੱਟੀ ਆ ਗਈ ਹੈ ਨਾ, ਉਹ ਢਕੇ ਗਿਆ। ਉਹ ਵਿੱਚ ਗਾਂ ਦੇਖੋ ਤੁਹਾਨੂੰ ਦਿਖਾਉਣਾ, ਜਿਵੇਂ ਆਹ ਇੱਥੇ ਲੋਟ ਬਣਨ ਲੱਗ ਗਈ। ਇਹ ਯਾਰ ਡੂੰਘੀ ਨਹੀਂ ਲੱਗੀ ਉਹੀ ਪਹਿਲੀ ਇੱਕੋ ਪਰਾਲੀ ਵਾਲਿਆਂ ਨੇ ਯਾਰ ਭੈਣ ਚੋ ਜ਼ਮੀਨ ਸੁਕਾ ਦੀ ਵਾਲਿਆਂ ਨੇ ਪੱਟੀ। ਉਹੀ ਕੰਮ ਹੋ ਗਿਆ ਜਿਹਦਾ ਡਰ ਸੀ, ਵੱਟ ਵਧੀਆ ਨਹੀਂ ਪੈਂਦੀ ਹੈਗੀ। ਹੁਣ ਹਲ ਲੈ ਕੇ ਆਉਣਾ ਜਾ ਕੇ, ਬਾਈ ਕਹਿੰਦਾ ਹਲ ਲਿਆ, ਕਹਿੰਦਾ ਵੀ ਮੂਹਰੇ ਫੇਰ ਕੇ ਵੱਟ ਵਧੀਆ ਬਣ ਜੇ। ਜਿਹੜੀ ਗੱਲ ਦਾ ਡਰ ਸੀ ਮੈਂ ਉਹੀ ਕੰਮ ਹੋ ਗਈ। ਇੱਕ ਤਾਂ ਪਰਾਲੀ ਵਾਲੇ ਨੇ ਜ਼ਮੀਨ ਸੁਕਾ ਤੀ, ਰਹਿਣੀ ਖੁੰਦੀ ਆਹ, ਇਹ ਵੱਟ ਨਹੀਂ ਵਧੀਆ ਬਣਦੀ, ਤਾਂ ਹੀ ਤੇ ਪਹਿਲਾਂ ਗਿੱਲੀ ਉੱਤੀ ਡੂੰਘੀ ਪਾਈ ਜਾਂਦੀ। ਆਪਦੇ ਕੰਨੀਆਂ ਦਾ ਫੁੱਲ ਜ਼ੋਰ ਮਾਰ ਕੇ ਵਾਹੀ ਆ, ਪਰ ਫਿਰ ਵੀ ਹੁਣ ਕੀ ਕਹਿ ਸਕਦੇ ਆ। ਚਲੋ ਹਲ ਪਾ ਕੇ ਲੈ ਕੇ ਆਉਣਾ ਖੇਤ, ਫੇਰ ਕਰਦੇ ਆ ਗੱਲ, ਤੁਹਾਨੂੰ ਦਿਖਾਉਣਾ ਵੀ ਕੀ ਬਣਦਾ ਯਾਰ। ਉਹੀ ਕੀ ਕਿੱਧਰ ਨੂੰ ਜਾਵੇ ਬੰਦਾ ਭੈਣ ਚੋ, ਨਾ ਉੱਧਰ ਜੋਗਾ ਨਾ ਉੱਧਰ ਜੋਗਾ, ਇੱਕੋ ਪਰਾਲੀ ਵਾਲਿਆਂ ਕਰਕੇ। ਚਲੋ ਚੱਲਦੇ ਆ ਖੇਤ, ਪਾ ਲਏ ਹਲ ਅੱਜ ਆਪਾਂ, ਆਪਣੇ ਵਾਲੇ ਹਲ ਨਹੀਂ ਪਾਇਆ, ਆਪਣੇ ਵਾਲੇ ਤਾਂ ਆਹ ਪਏ ਨੇ 11, ਅੱਜ ਆਪਾਂ ਦੇ 13 ਪਾਏ ਨੇ। ਮੈਂ ਕਿਹਾ ਕੀ ਪਤਾ ਇਹ ਲੱਗ ਜਾਣ, ਤਾਂ ਕਰਕੇ ਹੁਣ ਗੇਟ ਖੋਲ੍ਹ ਲਿਆ। ਹੁਣ ਚੱਲਦੇ ਆ ਮੋਟਰ ਤੇ, ਮੋਟਰ ਤੇ ਚੱਲ ਕੇ ਮਿਲਦੇ ਆ ਤੁਹਾਨੂੰ। ਵੀ ਇਹ ਲੱਗ ਜਾਣ ਵਧੀਆ ਨਾ, ਇਹਦੇ ਨਾਲ ਵੱਟਾਂ ਵਧੀਆ ਪੈ ਜਾਣ। ਕੋਸ਼ਿਸ਼ ਤਾਂ ਇਹੀ ਆ, ਬਾਕੀ ਦੇਖੋ ਅੱਗੇ ਕਿਸਮਤ ਕੀ ਕਹਿੰਦੀ ਆ। ਰੱਬ ਜਾਂ ਚੰਗਾ ਹੀ ਕਰੂ ਜਿਹੜਾ ਕਰੂ, ਕੋਸ਼ਿਸ਼ ਕਰੂ ਭਰਾਵੋ ਕਿ ਨਹੀਂ, ਮਾੜਾ ਤਾਂ ਉਹਨੇ ਕੀ ਕਰਨਾ ਆਪਣਾ। ਚਲੋ ਚੱਲਦੇ ਆ ਖੇਤ ਫੇਰ। ਅੱਜ ਦਾ ਮਿੱਤਰੋ ਸਾਰੀ ਦਿਹਾੜੀ ਕੋਈ ਨਹਾਉਣ ਦਾ ਨਹੀਂ, ਕੋਈ ਧੋਣ ਦਾ ਨਹੀਂ, ਆਹੀ ਕੰਮ ਤੇ ਰਹਿ ਗਏ। ਬਸ ਆਪਣੇ ਇਕੱਲੇ ਕੰਮ ਵੀ ਇਹੀ ਨੇ, ਆਪਾਂ ਖੁਦ ਵੀ ਇੱਥੇ ਲਏ ਕਰਨਾ ਚਾਹੀਦੀ ਕਿ ਨਹੀਂ ਮਿੱਤਰੋ? ਚਲੋ ਚੱਲਦੇ ਆ ਖੇਤ, ਕਰਦਾ ਟਰੈਕਟਰ ਬੈਕ। ਮਿੱਤਰੋ ਲੋਕ ਨਾ ਅਰਜਨ ਨੂੰ ਭੰਡਦੇ ਨੇ, ਤੁਹਾਨੂੰ ਦਿਖਾਵਾਂ ਜਲਵਾ। ਕਰੋ ਚੈੱਕ, ਦੋਏ ਲੀਵਰ ਜਮਾ ਥੱਲੇ ਲੈ, ਪਹਿਲਾ ਹਾਈ ਗੇਅਰ, ਹਲ ਦੇਖੋ ਲੈ, ਮਗਰੇ ਧਰਤੀ ਸੁਪਰ ਦੇ ਆਹ ਸਲਿੱਪ ਰੇਡੀਅਲ ਟਾਇਰ, ਨਾਲੇ ਰੇਡੀਅਲ ਟਾਇਰ ਪਾਏ ਨੇ ਉਹ ਵੀ 17 ਦੇ, ਪੂਰਾ ਪਰ ਪਾਣੀ ਪੂਣੀ ਨਹੀਂ ਹੈਗਾ, ਲੱਗਦੇ ਪੂਰੇ ਫੁੱਲ ਨੇ। ਯਾਨੀ ਕਿ ਆਹ ਦੇਖੋ ਦੋਏ ਲੀਵਰ ਐ ਪੂਰੇ ਥੱਲੇ ਪਏ ਨੇ। ਬਸ ਕਰੋ ਚੈੱਕ। ਬਾਕੀ ਉਹ ਲੱਗੇ ਨੇ ਬੀਜਣ ਸਾਡੇ ਬੰਦੇ। ਚਲੋ ਲੱਗੇ ਹੋਏ ਆ ਬੀਜਣ, ਹੁਣ ਤਾਂ ਲੱਗ ਗਈਆਂ ਵੱਟਾਂ ਦੇਖੋ ਸਹੀ ਬਣਨ। 1X ਤੇ ਕਰਕੇ ਦਿਖਾਉਣਾ ਤੁਹਾਨੂੰ।
ਵੱਟ ਹੁਣ ਖੜਨ ਜੇ ਲੱਗ ਗਈ, ਪਹਿਲਾਂ ਖੜਦੀ ਨਹੀਂ ਸੀ।
ਕਰੋ ਚੈੱਕ ਮਾੜੀ ਜੀ। ਹਾਂ, ਆਹ ਵੱਟ ਲੋਟ ਆ ਹਨਾ ਮਿੱਤਰੋ, ਇੱਕ ਸੁੱਕ ਗਈ ਜ਼ਮੀਨ, ਉਹ ਤਾਂ ਥੱਲੇ ਤੱਕ ਬਹੁਤ ਪੱਟੀ ਗਈ, ਚੱਲ ਫਿਰ ਵੀ ਬਣ ਗਈ। ਬਾਕੀ ਆਹ ਟਰੈਕਟਰ ਨਾਲ ਬੀਜਣ ਲੱਗੇ ਹੋਏ ਆ। ਤਰੀਕ ਹੈਗੀ ਅੱਜ 31, ਹਾਂ 31 ਤਰੀਕ ਨੂੰ ਬੀਜੇ ਨੇ। ਮਿੱਤਰੋ ਚੱਲੀ ਜਾਂਦਾ ਕੰਮ, ਅੱਧੇ ਆਲੂ ਬੀਜੇ ਗਏ। ਉਹ ਦੇਖੋ ਪਰਲੇ ਪਾਸੇ ਅੱਧ ਤੱਕ ਆ ਗਏ। ਹਾਂ, ਅੱਧ ਤੋਂ ਇੱਕ ਗੇੜਾ ਘੱਟ ਆ ਬਸ। ਹੁਣ ਚੱਲ ਪਿਆ ਬਾਬੇ ਦੀ ਮਿਹਰ ਨਾਲ, ਲੱਗ ਗਈ ਮਸ਼ੀਨ, ਜਾਣੀ ਕਿ ਡੱਕ ਟੱਪ ਦੀ ਪੈਣ ਲੱਗ ਗਈ ਵੱਟ। ਕੋਈ ਨਾ, ਗਾਂ ਵਾਲੀ ਵੇਰੀਆਂ ਬੀਜਾਂਗੇ, ਪਤਾ ਲੱਗ ਗਿਆ ਹੁਣ ਥੋੜੀ ਜਿਹੀ ਵਧੀਆ ਉਹ ਕਰ ਲਾਂਗੇ। ਆਖਰੀ ਆਉਂਦੀ ਸੀ, ਐਤਕੀ ਥੋੜੀ ਆ ਗਈ। ਵੀ ਕਿਸੇ ਦੀ ਕੋਈ ਪਰਾਲੀ ਚੱਕੇ ਨਾ ਚੱਕੇ, ਕਿਸੇ ਨੂੰ ਪਹਿਲਾਂ ਤਾਂ ਚੱਕਣ ਨੂੰ ਕਹੋ ਹੀ ਨਾ, ਇਹਦਾ ਹੱਲ ਆਪਦਾ ਆਪ ਹੀ ਸੋਚਣਾ ਪਊਗਾ ਗਾਂ ਨੂੰ ਪਹਿਲੇ ਹੀ। ਉਹਦਾ ਪਹਿਲੇ ਹੀ ਤਿਆਰ ਕਰਕੇ ਰੱਖਣਾ। ਬਾਕੀ ਆਹ ਖੜਾ ਉਹਦਾ ਫੋੜ। ਐਤਕੀ ਜਿਹੜੀ ਗਲਤੀ ਹੋ ਗਈ ਹੋ ਗਈ, ਗਾਂ ਨੂੰ ਵੱਟਾਂ ਪੂਰੀਆਂ ਟੌਪ ਦੀਆਂ ਪੈਣਗੀਆਂ ਆਪਣੇ। ਮਿੱਤਰੋ ਵੱਟ ਵਧੀਆ ਬਣਦੀ ਨਹੀਂ ਸੀ, ਆ ਦੇ ਇੱਕ ਦੋ ਵੱਟਾਂ ਫੇਰ ਖਰਾਬ ਹੋਣ ਲੱਗ ਗਈ ਆ। ਹਲ ਹੋਰ ਥੱਲੇ ਸਿੱਟਤੇ ਦੇਖੋ। ਹੁਣ ਐ ਲੱਗਦੇ ਨੇ ਪੂਰੇ ਟਰੈਕਟਰ, ਦੇਖੋ ਪੂਰੇ ਸਲਿੱਪ ਕੱਢ ਕੱਢ ਕੇ ਤੁਰਦਾ ਹੈ ਨਾ। ਬਾਕੀ ਹੁਣ ਦੇਖਦੇ ਆ ਗੇੜੇ ਚਲਾ ਕੇ, ਇਹਦਾ ਐਕਸਪੈਰੀਮੈਂਟ ਹੀ ਹੋਈ ਜਾਂਦੇ ਨੇ ਸਾਡੇ ਤਾਂ। ਅੱਧੇ ਬੀਜੇ ਗਏ ਬਾਕੀ, ਹਾਂ ਅੱਧ ਕੇ ਜਾ ਕੇ ਦੇਖੋ ਇੱਧਰ ਇੰਨਾ ਕੁ ਰਹਿ ਗਿਆ, ਇੰਨੇ ਕੁ ਬੀਜੇ ਗਏ। ਟਰੈਕਟਰ ਤੇ ਦੇਖੋ ਪੈਂਦਾ ਫੁੱਲ ਲੋਡ ਵਾਲਾ। ਚੱਕਰ ਮਿੱਤਰ 1500 ਹੀ ਆ ਪੂਰਾ, ਲੈ 1600, ਨਾਲੇ ਫੁੱਲ ਲੀਵਰ ਦੋਏ ਉਹ ਨੇ। ਲੈ ਓਨੇ ਚੱਕਰ ਦੀ ਰਹੂਗਾ। ਲੈ ਆਉਂਦਾ ਹੈਗਾ ਬੋਰਾ ਐਵੇਂ ਕਰਕੇ। ਹੁਣ ਯਾਰ ਕੰਟਰੋਲ ਜਮਾ ਨਹੀਂ ਲਾਈ ਹੋਈ ਮਿੱਤਰੋ। ਆਹ ਪੂਰਾ ਪੀੜਕਾ ਕੱਢਦਾ ਹੁੰਦਾ ਮਗਰ। ਬਾਕੀ ਉਹਨਾਂ ਨੇ ਵੀ ਕਰ ਲਈ ਮਸ਼ੀਨ ਤਿਆਰ। ਬੀਜੇ ਜਾਣਾ ਨਾ ਮਿੱਤਰੋ ਟਾਈਮ ਨਾਲ ਤਾਂ ਚੰਗੀ ਗੱਲ ਆ, ਦਿਨੇ ਦਿਨੇ ਨਿਬੜ ਜੇ ਕੰਮ। ਉਹ ਆਇਆ ਵੀ ਪਰ 2 ਕਿੱਲਿਆਂ ਨੂੰ ਹੀ ਹਨੇਰਾ ਹੋ ਗਿਆ।
ਲੋ ਜੀ ਮਿੱਤਰੋ, ਆਪਾਂ ਅੱਧਾ ਦਾ ਬੀਜਤਾ ਆਲੂਆਂ ਦਾ, ਨਾਲ ਨਾਲ ਆਪਾਂ ਹਲ ਫੇਰਨ ਲੱਗੇ ਹੋਏ ਆ। ਸਵਰਾਜ ਟਰੈਕਟਰ ਆ, ਬਸੰਤ ਵਾਲਿਆਂ ਦੀ ਮਸ਼ੀਨ ਆ। ਆਹ ਦੇਖ ਲਓ, ਸਫਾਈ ਬਹੁਤ ਵਧੀਆ ਦਿੰਦੀ ਆ ਮਗਰ ਮਸ਼ੀਨ। ਦੇਖੋ ਮਸ਼ੀਨ। ਹੁਣ ਮਾਮਾ ਨਾਲ ਦੀ ਨਾਲ ਹਲ ਫੇਰਨ ਲੱਗਿਆ।
ਮਿੱਤਰੋ ਕਰੋ ਚੈੱਕ, ਹੁਣ ਇਹਨਾਂ ਤੇ ਰੱਖਤੀਆਂ ਬੋਰੀਆਂ ਆਪਾਂ ਨੇ, ਹਲ ਹੈਗੇ ਨੇ 13। ਤੁਹਾਨੂੰ ਪਹਿਲਾਂ ਵੀਡੀਓ 'ਚ ਕਲਿੱਪ ਦਿਖਾਈ ਹੈ ਜੀ, ਪਰਫਾਰਮੈਂਸ ਕਹੇ ਜੇ ਮਿੱਤਰੋ। ਮੈਂ ਹੁਣ ਜਮੀ ਲਿਫਟ ਥੱਲੇ ਸਿੱਟਤੀ ਸੀ, ਕੋਈ ਵੀਡੀਓ ਬਣਾਉਣ ਵਾਲਾ ਨਹੀਂ ਹੈਗਾ ਸੀ ਮੇਰੇ ਕੋਲੇ। ਜਾਣੀ ਕਿ ਟਰੈਕਟਰ ਪਹਿਲੇ ਹਾਈ ਗੇਅਰ 'ਚ ਦੀ ਬੰਦ ਨਹੀਂ ਹੋਇਆ। ਆਪਾਂ ਐ ਨਹੀਂ ਕੋਈ ਕਹਿੰਦੇ ਵੀ ਦੂਜੇ 'ਚ ਤੀਜੇ 'ਚ ਨਾ ਕੋਈ ਮੀਡੀਅਮ ਨਹੀਂ, ਕੋਈ ਕੁਛ ਨਹੀਂ ਮਿੱਤਰੋ, ਪਹਿਲੇ ਹਾਈ 'ਚ ਦੀ 13 ਹਲ ਨੇ। ਬਾਕੀ ਆਪਾਂ ਨੂੰ ਦੀ ਪਰਫਾਰਮੈਂਸ ਜਿਵੇਂ ਵੀ ਐਂ ਹੀ ਹੈਗਾ, ਜਾਣੀ ਕਿ ਆਪਾਂ ਆਪਣੇ ਖਾਤਰ ਸੈੱਟ ਆ ਮਿੱਤਰੋ। ਆਪਣੇ ਟਾਇਰ ਵੀ ਆਹ ਦੇਖੋ ਰੇਡੀਅਲ ਨੇ ਇਹ, 18 ਦਾ ਟਾਇਰ ਜਿੱਡਾ ਟਾਇਰ ਆ ਇਹ। 440 85 ਆ 28, ਕਰੋ ਚੈੱਕ, 17 ਨੂੰ 28 ਦਾ।
ਇਹਦੇ ਤੇ BKT ਦਾ ਮਿੱਤਰੋ ਚੌਕੜਾ ਲਵਾਇਆ ਹੋਇਆ ਆਪਣੇ ਇਹਦੇ। ਬਾਕੀ ਥੋੜੇ ਜਿਹੇ ਰਹਿ ਗਏ ਆਲੂ ਬੀਜਣ ਵਾਲੇ, ਉਹ ਵੀ ਬੀਜ ਲਈ। ਆ ਆਪਣੇ ਮੋਟਰ ਤੇ ਆਇਆ ਸੀ ਮੈਂ, ਚਾਰ ਪੱਟ ਕੇ ਵੇਚਤਾ ਸੀ ਘਰੇ ਲਾਣੇਦਾਰ ਨੂੰ। ਹੁਣ ਚੱਲਦੇ ਆਂ, ਫੇਰ ਲੱਗਦੇ ਆਂ ਵਾਹੁਣ। ਮਿੱਤਰੋ ਕਰੋ ਚੈੱਕ, ਆ ਗਏ ਉਰੇ ਤੱਕ, ਲਗਭਗ ਅੱਧੇ ਖੇਤ ਵਾਂਗੂ ਬੀਜਿਆ ਗਿਆ ਹਨਾ। ਬਾਕੀ ਲੱਗੇ ਹੋਏ ਆ, ਸਟਰਗਲ ਜਾਰੀ ਆ ਜਿਵੇਂ ਕਹਿੰਦੇ ਹੁੰਦੇ ਨੇ ਹਲੇ। ਬਾਕੀ ਆ ਮਿੱਤਰੋ ਟਰੈਕਟਰ ਆਪਣਾ ਕਿਰਾਏ ਤੇ ਆਇਆ, ਆਪਣਾ ਨਹੀਂ ਹੈਗਾ, ਕਿਰਾਏ ਤੇ ਵਜਾਏ ਨੇ ਆਪਾਂ। ਆਪਣੇ ਟਰੈਕਟਰ ਦੇ ਕਿਤੇ ਟਾਇਰ ਨਹੀਂ ਨਿਕਲੇ ਸੀਗੇ ਤਾਂ ਕਰਕੇ, ਨਹੀਂ ਤਾਂ ਉਹ ਕਰ ਲਾਂਦੇ। ਉਹ ਸਾਨੂੰ ਆਥਣ ਹੋ ਜੂ ਬੀਜਦਿਆਂ ਨੂੰ। ਹਾਂ, ਲਗਭਗ ਵੀ ਆਥਣ ਹੋ ਜਾਣਾ। ਚਲੋ ਬਾਕੀ ਆਇਆ ਜੇ ਆਥਣ ਹੋ ਜਾ, ਬਾਬੇ ਦੀ ਕਿਰਪਾ ਨਾਲ ਬੀਜੇ ਜਾਣ। ਤੁਸੀਂ ਆਹ ਟਰੈਕਟਰ ਤੇ ਦੇਖੋ ਕਿੰਨਾ ਲੋਡ ਪੈਂਦਾ। ਆਹ ਫੁੱਲ ਆੜ ਤੇ ਲਾਇਆ ਹੋਏ ਨੇ ਤਾਂ ਮਿੱਤਰੋ ਆਹ ਵੱਟਾਂ ਵਧੀਆ ਪੈਣ ਲੱਗੀਆਂ ਨੇ। ਪਹਿਲਾਂ ਤੁਹਾਨੂੰ ਦੱਸਿਆ ਸੀ ਇਹ ਸੁੱਕਾ ਕਰਕੇ ਪੱਟਿਆ ਹੀ ਨਹੀਂ ਗਿਆ। ਲੈ, ਇੰਨਾ ਲੋਡ ਪਾ ਕੇ ਚਲਾਇਆ ਹੋਇਆ, ਪਰ ਗਰਮ ਨਹੀਂ ਹੁੰਦਾ ਇਹ। ਇੱਕ ਟੱਕ ਨਹੀਂ ਰਹਿੰਦਾ ਝੋਟਾ। ਬਾਕੀ ਲੱਗੂ ਘੰਟਾ ਕੁ ਹੋਰ ਲੱਗੂ, ਘੰਟੇ ਤੱਕ ਬੀਜੇ ਜਾਣਗੇ। ਮਿੱਤਰੋ ਕਰੋ ਚੈੱਕ, ਫੁੱਲ ਲੋਡ ਦਾ ਝੋਟਾ ਰਿੰਗਦਾ। ਹਾਂ, ਹੈਗਾ ਪੂਰਾ ਧੂੰਆਂ ਮਿੱਤਰੋ, ਜਮਾ ਨਹੀਂ ਹੈਗਾ। ਟਰੈਕਟਰ ਨੇ ਆਪਾਂ ਨੂੰ ਇੰਨਾ ਸਿੱਟ ਆਇਆ, ਨਹੀਂ ਤਾਂ ਮੈਨੂੰ ਹੱਥ ਨਹੀਂ ਲਾਉਂਦਾ। ਐ ਦੇਖ ਲਓ ਵੀ ਹਲ ਧਰਤੀ 'ਚ ਪੈਣੇ ਜਮਾ ਹੀ ਥੱਲੇ ਦੇਖੋ। ਇੱਥੋਂ ਦਿਖਾਵਾਂ ਤੁਹਾਨੂੰ ਲੈ। ਹਾਂ, ਹਲ ਵੀ ਮਿੱਤਰੋ ਇਹਦੇ ਮਗਰ 13 ਪਾਏ ਹੋਏ ਨੇ ਇਸ ਟਾਈਮ। ਕਰੋ ਚੈੱਕ, ਬਾਕੀ ਦੇਖੋ। ਬੁੜਕ ਬੁੜਕ ਕੇ ਆਉਂਦਾ ਝੋਟਾ। ਚਲੋ ਮਿੱਤਰੋ, ਮਸ਼ੀਨ ਵੀ ਖੜ ਗਈ, ਪੁੱਛਦਾ ਜਾ ਕੇ ਕੀ ਹੋ ਗਿਆ, ਫੇਰ ਮਿਲਦੇ ਆ। ਇੱਕ ਮਿੱਤਰੋ ਆ ਚਾਰ ਕੁ ਗੇੜੇ ਰਹਿ ਗਏ ਇੱਧਰਲੇ। ਆਹਾ, ਆ ਉਰੇ ਤੱਕ ਹੋ ਗਿਆ ਬੀਜ, ਆ ਕੰਨੀ ਤੇ ਵੀ ਇੱਧਰ ਗੇੜੇ ਲਾਤੇ। ਹਲਾਂ ਦਾ ਕੰਮ ਨਿਬੇੜਦਾ ਨਹੀਂ ਕਿ ਹਲਾਂ ਵਾਲਾ ਟਰੈਕਟਰ ਉਹ ਖੜਾਤਾ ਆਪਣਾ ਲਿਜਾ ਕੇ ਮੈਂ, ਆ ਦੇਖ ਬਾਹਰ ਕੱਢ ਕੇ ਖੜਾਤਾ ਇਹਨੂੰ। ਹੁਣ ਆਲੂ ਉਲੂ ਬੀਜ ਲਈਏ। ਡਾਇਆ ਮਿੱਤਰੋ, ਡਾਏ ਦੇ ਪੈ ਗਏ ਛੇ ਥੈਲੇ, ਬੀਜ ਦੇ ਲੈ ਕੇ ਆਂਦੇ ਸੀ ਮੈਂ 60 ਥੈਲੇ। ਇੱਕ ਮਿੰਟ, ਮੈਨੂੰ ਇਹਨੂੰ ਇਹ ਪੈਸਾ, ਡਾਏ ਦੇ ਲੈ ਕੇ ਆਂਦੇ ਸੀ ਮੈਂ ਛੇ ਥੈਲੇ, ਮੈਂ 2 ਵਿੱਘੇ ਚ ਡਾਏ ਦਾ ਥੈਲਾ ਪਾਇਆ ਮਿੱਤਰੋ। ਇਹਦੇ ਲੈ ਕੇ ਆਂਦੇ ਸੀ ਆਪਾਂ 60 ਥੈਲੇ ਬੀਜ ਦੇ। ਬੀਜ ਦੇ 2 ਕਿੱਲੇ ਥਾਂ ਦੇ ਵੀ ਕਿੰਨਾ ਬੀਜ ਵੱਜਦਾ। ਡਾਏ ਦੇ ਤਾਂ ਪੰਜ ਤਾਂ ਪੈ ਗਏ ਛੇ, ਹਾਂ, ਸਾਡੇ ਮੈਨੂੰ ਲੱਗਦਾ ਇੱਕ ਤਾਂ ਡਾਏ ਦਾ ਥੈਲਾ ਹੋਰ ਆਊਗਾ। ਦੇਖਦਾ ਲੈ ਕੇ ਆਉਣਾ, ਲਾਣੇਦਾਰ ਨੂੰ ਭੇਜਦਾ, ਡਾਇਆ ਚੱਕ ਲਿਆਉਂਦਾ ਘਰੋਂ, ਯਾਨੀ ਕਿ ਆਪਣਾ ਵਧੀਆ ਟਾਈਮ ਤੇ ਕੰਮ ਨਿਬੜ ਜੂ।
ਬਾਕੀ ਆ ਖੜਾ ਆਪਣਾ ਫੌੜ, ਦੇਖਦੇ ਆ ਕਿੰਨੇ ਕੁ ਗੇੜੇ ਲੱਗਦੇ ਨੇ। ਬਾਕੀ ਮਿੱਤਰੋ ਊਂ ਤਾਂ ਹੁਣ ਤਾਂ ਵਧੀਆ ਵੱਟਾਂ ਪੈ ਗਈਆਂ। ਚਲੋ ਮੈਂ ਤੁਹਾਨੂੰ ਤੜਕੇ ਦੱਸਿਆ ਨਹੀਂ ਸੀ ਵੀ ਐਂਡ ਤੇ ਕੰਮ ਲੋਟ ਹੀ ਹੋ ਜਾਣਾ। ਵਧੀਆ ਕਿ ਨਹੀਂ? ਸੈੱਟ ਬੀਜੇ ਗਏ ਹੈਂ? ਲੋਟ ਨੇ?
ਬਹੁਤ ਵਧੀਆ। ਨਜ਼ਾਰਾ ਆ ਗਿਆ।
ਕਰੋ ਮਿੱਤਰੋ ਚੈੱਕ ਮਾੜਾ ਜਿਹਾ, ਦੇਖੋ ਉਧਰ ਵੀ ਦੇਖ ਲਓ, ਕਿਸੇ ਵੱਡੇ ਜਿਗਰੇ ਵਾਲੇ ਦਾ ਕੰਮ ਝੋਟੇ ਦਾ ਕਿ ਨਹੀਂ? ਕੰਮ ਗੇੜ 'ਚ ਪਰ ਰਹਿ ਗਏ ਦੋ ਗੇੜੇ ਹੁਣ ਆਪਣੇ ਕੋਲੇ। 20 ਦੇ ਵੱਜ ਜਾਣਗੇ 3 ਤੇ 3 6 ਤੇ 8, 8 ਇਕੱਠੇ 8 ਥੈਲੇ ਰਹਿ ਗਏ ਹਲੇ। ਮੇਰੇ ਹਿਸਾਬ ਨਾਲ ਇਹ ਵਗ ਜਾਣਗੇ 2, 4, 5, 5 ਥੈਲੇ ਪੈ ਜਾਣਗੇ, ਆ ਤਿੰਨ ਥੈਲੇ ਪੈ ਜਾਣਗੇ। ਚੱਲ ਇੰਨਾ ਕੁ ਤਾਂ ਹੋ ਜਾਂਦਾ ਹੁੰਦਾ। ਨਹੀਂ ਮਿੱਤਰੋ, ਦੇਖਦੇ ਜਿਹੜਾ ਆਹ ਖੱਤਾ ਆਪਣਾ ਨਾ, ਇਹ ਆ 1.5 ਕੁ ਵਿੱਘੇ ਦਾ ਸ਼ਾਇਦ। ਇਹ 'ਚ ਮੇਰਾ ਊਂ ਤਾਂ ਬਰਸੀਨ ਬੀਜਣ ਦੀ ਤਿਆਰੀ ਆ ਸ਼ਾਇਦ, ਐ ਨਹੀਂ ਪਤਾ ਵੀ ਇਹ ਕਰਕੇ ਬੀਜਦਾ। ਬਾਕੀ ਊਂ ਠੀਕ ਆ, ਵਧੀਆ ਬੀਜੇ ਗਏ। ਇਹਦੇ ਹਿਸਾਬ ਨਾਲ ਇਹਦੇ 'ਚ ਪੈਣਗੇ 54, 56 ਥੈਲੇ, ਹਾਂ, ਆਲੂਆਂ ਦੇ ਬੀਜ ਦੇ 2 ਕਿੱਲਿਆਂ ਦੇ। ਆਪਣੀ ਮਿੱਤਰੋ ਲਵਾਂਦ ਵੱਧ ਆ, ਤਾਂ ਕਰਕੇ ਉਹਨਾਂ ਮੋੜਾਂ ਤੇ ਜਿਵੇਂ ਖਰਾਬ ਵੀ ਘੱਟ ਹੁੰਦਾ ਵੀ। ਜੇ ਜਿਵੇਂ ਲਵਾਂਦ ਘੱਟ ਹੋਵੇ, ਜਿਵੇਂ ਆਪਾਂ ਉਧਰੋਂ ਐ ਨੂੰ 50 ਕਰਮ ਦੇ ਕਰਕੇ ਬੀਜਦੇ, ਆਪਣੇ ਇਧਰੋਂ ਐ ਨੂੰ ਕਰਕੇ, ਫੇਰ ਥੋੜਾ ਜਿਵੇਂ ਬੀ ਖਰਾਬ ਹੁੰਦਾ, ਕੰਨੀਆਂ ਤੇ ਡੁੱਲ ਡੱਲ ਜਾਂਦਾ, ਜਿਵੇਂ ਚੱਕਣਾ ਪੈਂਦਾ ਤਾਂ ਵੀ ਉਹ ਹੋ ਜਾਂਦਾ। ਠੀਕ ਆ। ਬਾਕੀ ਥੱਕ ਗਿਆ ਅੱਜ?
ਨਹੀਂ।
ਸਾਡਾ ਆ ਵੀ ਬੰਦਾ ਮਿੱਤਰੋ ਅੱਜ ਤੜਕੇ ਦਾ ਲੱਗਿਆ ਹੋਇਆ, ਤੜਕੇ ਦੀ ਆਇਆ ਮੈਂ ਮੋਟਰ ਤੇ। ਇਹਨੇ ਆਲੂ ਆ ਜਿਹੜਾ ਬੋਈ ਆ ਤੜਕੇ ਦਾ, ਇਹ ਇਹਦੀ ਕੰਮ ਦਾ, ਭਰ ਲੈਂਦਾ ਬੋਰੀ ਚ ਪਾਉਣ ਦਾ, ਭਰ ਲੈਂਦਾ ਬੋਰੀ ਚ ਪਾਉਣ ਦਾ। ਹੈ ਇੱਧਰ ਮੂੰਹ ਤਾਂ ਦਿਖਾ ਦੇ, ਮੂੰਹ ਦੇਖ ਲਓ ਕਿਵੇਂ ਕਾਲਾ ਕਰੀ ਫਿਰਦਾ।
ਅਮਰ ਬਾਬਾ।
ਬਾਹਰ ਰੱਖ ਲਾ ਲੈ, ਉਹਦੇ ਚ ਪਾ ਦੀ। ਇੱਧਰ ਹੋ ਗਿਆ ਕੰਮ ਫਤਿਹ, ਬਾਬੇ ਦੀ ਕਿਰਪਾ ਨਾਲ ਸਾਰਾ ਨਿਬੜ ਗਿਆ। ਕੱਢ ਲਿਆ ਟਰੈਕਟਰ ਬਾਹਰ, ਉਹ ਦੇਖੋ, ਯਾਨੀ ਕਿ A to Z ਸਾਰੇ ਪੱਟੇ ਆਹ ਬੀਜੇ ਗਏ ਆਪਣੇ। ਪੱਟੇ ਗਿਆ ਕਿਹਾ ਗਿਆ ਸੀ ਪਹਿਲਾਂ ਹੀ। ਪੱਟਾਂਗੇ ਤਾਂ ਮਿੱਤਰੋ 3 ਮਹੀਨਿਆਂ ਤੱਕ ਨਾ। ਆਲੂ ਦੇਖੋ ਜਾ ਕੇ ਕਿੰਨੇ ਕੁ ਰਹਿੰਦੇ ਨੇ ਮਸ਼ੀਨ 'ਚ। ਆ ਜਾਓ ਮਿੱਤਰੋ, ਦੇਖਦੇ ਆ ਕਿੰਨੇ ਕੁ ਉਹਦੇ ਵਿੱਚ ਨੇ, ਫਿਰ ਕੱਢਦੇ ਆ ਉਹਨਾਂ ਨੂੰ ਬਾਹਰ, ਚੱਲਦੇ ਆ ਘਰ ਨੂੰ। ਬਾਬੇ ਦੀ ਮਿਹਰ ਨਾਲ ਨਿਬੜ ਗਿਆ ਆਪਣਾ ਕੰਮ ਬਹੁਤ ਵਧੀਆ ਟਾਈਮ ਦੇ ਨਾਲ। ਬਾਕੀ ਕਰੋ ਵੱਟਾਂ ਵੁੱਟਾਂ ਚੈੱਕ ਮਿੱਤਰੋ। ਚੱਲਿਆ ਬਾਈ ਬੀਜ ਤੇ ਆਲੂ, ਹੋ ਗਿਆ ਜਮਾਂ ਹੀ ਕਾਨਫਰੰਸ। ਆਲੂ ਉਲੂ ਕੱਢ ਲਏ ਮਸ਼ੀਨ ਚੋਂ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ। ਲਾਣੇਦਾਰ ਉਹ ਜਿਹੜਾ ਆਪਣੇ ਵਾਲਾ ਟਰੈਕਟਰ ਆ, ਆਹ, ਉਹਨੂੰ ਦੇ ਕੇ ਪਿੰਡ ਭੇਜਤਾ। ਹੁਣ ਇੱਕ ਆਹ ਲੈ ਕੇ ਜਾਂਦੇ ਆ, ਨਾਲੇ ਚੱਲਦੇ ਆ ਪਿੰਡ ਨੂੰ। ਕੱਲ੍ਹ ਨੂੰ ਪਾਵਾਂਗੇ ਇਹਦੀਆਂ ਤੜਕੇ ਆ ਕੇ ਵੱਟਾਂ, ਵੱਟਾਂ ਵੁੱਟਾਂ ਪਾ ਕੇ ਫੇਰ ਇਹਨੂੰ ਲਾਵਾਂਗੇ। ਦੇਖਦੇ ਆ ਮਿੱਤਰੋ, ਜੇ ਕੱਲ੍ਹ ਨੂੰ ਵੱਟਾਂ ਪੈ ਗਈਆਂ ਹਨਾ, ਫਿਰ ਕੱਲ੍ਹ ਨੂੰ ਪਾਣੀ ਲਾ ਦਾਂਗੇ। ਵੀ ਕਿਵੇਂ ਕਿਵੇਂ ਖਾਲ ਪਾਈਏ ਇਹਨੂੰ, ਉਹ ਹਿਸਾਬ ਨਾਲ ਦੇਖਾਂਗੇ। ਆਹ ਕਰ ਦਈਏ ਐਂਡ ਵਲੌਗ ਨੂੰ, ਹੈਂ?
ਇਹਨੂੰ ਮੈਂ ਉੱਤੇ ਹੀ ਚਾੜ੍ਹ ਲਿਆ, ਮੇਰੇ ਵਿੱਚ ਹੀ ਕਰਤੇ ਚੜ੍ਹ ਕੇ ਉੱਥੇ ਹੀ।
ਨਾ ਇਹਨਾਂ ਨੂੰ ਐ ਇੱਥੋਂ ਬੈਕ ਕਰਕੇ ਟਰਾਲੀ, ਉਹ ਜਿੱਥੋਂ ਦੀ ਆਪਾਂ ਅਚਾਰ ਵਾਲੀ ਰੇਹੜੀ ਚਾੜ੍ਹਦੇ ਹੁੰਦੇ ਆ, ਉੱਥੋਂ ਦੀ ਘੁਮਾ ਕੇ ਟਰਾਲੀ ਐ ਲੈ ਕੇ ਆਈਂ ਕਹੀ ਤੇ ਆਪਣੀ ਕਰਦਾ। ਆ ਖੜਾ ਜੇ ਚਾਚੇ ਘਰ ਆ ਮਿੱਤਰੋ, ਆਪਣਾ ਨਹੀਂ ਹੈਗਾ, ਆਪਣਾ ਤਾਂ ਹਰਾ ਨਾ ਮੁੱਕ ਗਿਆ। ਆਪਾਂ ਤਾਂ ਹੁਣ ਕੱਲਾ ਅਚਾਰ ਹੀ ਪਾਉਣਾ, ਆਪਾਂ ਬਰਸੀਨ ਹੁਣ ਆਹ ਖੱਤੇ 'ਚ ਰਲਾਵਾਂਗੇ। ਚਲੋ ਮਿੱਤਰੋ ਠੀਕ ਆ, ਬਲੌਗ ਬਾਹਲਾ ਲੰਬਾ ਨਾ ਹੋ ਜੇ, ਬਲੌਗ ਨੂੰ ਕਰਦੇ ਆਪਾਂ ਇੱਥੇ ਐਂਡ। ਉਮੀਦ ਹੈ ਤੁਹਾਨੂੰ ਸਾਰੇ ਭਰਾਵਾਂ ਨੂੰ ਬਲੌਗ ਵਧੀਆ ਲੱਗਿਆ ਹੋਊ ਆਪਣਾ। ਜੇ ਇੱਥੇ ਤੱਕ ਨਾ ਆਪਣੀ ਇਹ ਵੀਡੀਓ ਦੇਖ ਲਈ ਤਾਂ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ। ਲਾਈਕ ਕੀਤੇ ਬਿਨਾਂ ਵੀਰਾ ਬਣ ਕੇ ਜਾਇਓ ਨਾ ਹਨਾ, ਇੱਕ ਵਧੀਆ ਜਿਹਾ ਕਮੈਂਟ ਕਰਿਓ। ਬਾਕੀ ਠੀਕ ਆ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਠੀਕ ਆ ਮਿੱਤਰੋ।